ਹਾਂਜੀ ਵੀਰ ਜੀ, welcome ਆ ਜੀ Moga pigeon 68 ਦੇ ਵਿੱਚ। ਸੋ ਅੱਜ ਬਈ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਸੀ ਤੇ ਆਪਣੇ ਕਬੂਤਰਾਂ ਨੇ ਵੀਰੇ ਇੱਧਰਲੇ ਖੁੱਡੇ ਵਾਲਿਆਂ ਨੇ ਤਾਂ ਆਂਡੇ ਉਂਡੇ ਧਰ ਲਏ ਆ ਤੇ ਕਈਆਂ ਨੇ ਇੱਧਰਲੇ ਖੁੱਡੇ ਵਾਲਿਆਂ ਨੇ ਤਾਂ ਬੱਚੇ ਕੱਢ ਲਏ ਆ ਤੇ ਆਹ ਆਪਣੇ ਖੁੱਲ੍ਹੇ ਛੱਡੇ ਦਾਣਾ ਖਾਣ ਨੂੰ। ਸੋ ਕਾਫੀ ਦਿਨਾਂ ਬਾਅਦ ਵੀਡੀਓ ਬਣਾ ਰਿਹਾ ਵਾਂ, ਵਿੱਚ ਇਹਨਾਂ ਥੋੜ੍ਹਾ ਫੋਨ ਜਿਹਾ ਯਾਰ ਖਰਾਬ ਹੋ ਗਿਆ ਸੀਗਾ ਤੇ ਤਿੰਨ ਚਾਰ ਬੱਚੇ ਯਾਰ ਆਪਣੇ ਵੱਡੇ ਇੱਥੋਂ ਨਿਕਲ ਗਏ ਸੀ। ਇੱਕ ਤਾਂ ਆਹ ਬੱਚਾ ਕੱਢਿਆ ਆਪਣੇ ਲਾਲ ਚੀਨੇ ਜੋੜੇ ਨੇ ਤੇ ਆਹ ਚਿੱਟੀਆਂ ਦੀ ਵੀ ਆਪਣੇ ਬੱਚੇ ਕੱਢ ਲੂਗੇ ਥੋੜ੍ਹੇ ਦਿਨਾਂ ਤੱਕ। ਤੇ ਆਹ ਕਬੂਤਰਾਂ ਨੇ ਅੰਡੇ ਰੱਖੇ ਹੋਏ ਤੇ ਆਹ ਦੋ ਬੱਚੇ ਆਪਣੇ ਦੂਜੇ ਜੋੜੇ ਨੇ ਕੱਢੇ ਤੇ ਆਪਣੀ ਆਹ ਵੱਡੀ ਪੱਠੀ ਨੇ ਵੀ ਆਂਡੇ ਧਰ ਲਿੱਤੇ ਤੇ ਆਪਣੀਆਂ ਬਾਜੀ ਵਾਲੇ ਜੋੜੇ ਨੇ ਵੀ ਬੱਚੇ ਕੱਢਣ ਵਾਲੀ ਆ ਵੀ ਤੇ ਇੱਕ ਆਹ ਆਪਣਾ ਬੱਚਾ ਕੱਢਿਆ ਕਬੂਤਰਾਂ ਨੇ। ਸੋ ਬੱਚੇ ਮੇਰੇ ਹਿਸਾਬ ਨਾਲ ਹੁਣ ਵੀ ਕਾਫੀ ਨਿਕਲ ਆਉਣੇ ਆ, ਮਹਾਰਾਜ ਦੀ ਕਿਰਪਾ ਨਾਲ ਬੱਚੇ ਸਾਫ਼ ਸੁਥਰੇ ਪਲ ਜਾਣ। ਤੇ ਬਾਕੀ ਚੈਨਲ ਨੂੰ ਆਪਣੇ ਨੂੰ ਬਾਈ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ।